ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮ ਸਿੰਘ ਟਪਾਲੀ ਇੱਕ ਬੇਨਤੀ ਕਰਨੀ ਹਾਂ ਸਮੁੱਚੀਆਂ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਵਿੱਚ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋ। ਮੇਰੇ ਪਿੰਡ ਦਾ ਇੱਕ ਗੁਰਸਿੱਖ ਪਰਿਵਾਰ ਹੈ, ਭਾਈ ਬਲਵੀਰ ਸਿੰਘ ਗ੍ਰੰਥੀ ਸਿੰਘ ਹੈ ਤੇ ਮੱਲੂਆਣੇ ਡਿਊਟੀ ਕਰਦਾ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨਾਂ ਦਾ ਦੋਹਤਰਾ ਇੱਕ, ਉਹਨਾਂ ਦੀਆਂ ਤਿੰਨ ਬੇਟੀਆਂ ਸੀ। ਤਿੰਨਾਂ ਬੇਟੀਆਂ ਚੋਂ ਇੱਕ ਬੇਟੀ ਕੋਲ ਹੀ ਬੱਚਾ ਬੇਟਾ ਹੈ, ਦੂਜੀਆਂ ਬੇਟੀਆਂ ਕੋਲੇ ਬੇਟੀਆਂ ਹੀ ਹੈ। ਸੋ ਚਾਰ ਪਰਿਵਾਰਾਂ ਦਾ ਸਹਾਰਾ ਉਹ ਇੱਕ ਬੱਚਾ ਹੈ, ਭਾਈ ਬਲਵੀਰ ਸਿੰਘ ਦਾ ਜਿਹੜਾ ਦੋਹਤਰਾ ਹੈ। ਸੋ ਉਹਨੂੰ ਕੋਈ ਅਚਾਨਕ ਪ੍ਰੋਬਲਮ ਹੋ ਗਈ, ਬੱਚਾ ਸਕੂਲ ਤੋਂ ਆਇਆ ਸੀਗਾ, ਬੇਹੋਸ਼ ਹੋ ਗਿਆ, ਹਸਪਤਾਲ ਗਏ, ਕੋਟਕਪੂਰੇ ਦੇ ਹਸਪਤਾਲ ਨੇ ਜਵਾਬ ਦਿੱਤਾ, ਬਠਿੰਡੇ ਏਮਜ ਵਾਲਿਆਂ ਨੇ ਜਵਾਬ ਦਿੱਤਾ। ਹੁਣ ਉਹ ਚੰਡੀਗੜ੍ਹ ਦੇ ਕਿਸੇ ਹਸਪਤਾਲ ਦੇ ਵਿੱਚ ਉਹਦਾ ਆਪਰੇਸ਼ਨ ਹੋਇਆ ਤੇ ਬਹੁਤ ਵੱਡਾ ਖਰਚਾ, ਜਿਹੜਾ ਉਹਦੇ ਬ੍ਰੇਨ ਦੇ ਵਿੱਚ ਕੋਈ ਨੁਕਸ ਪਿਆ ਹੈ ਤੇ ਉੱਥੇ ਲਗਭਗ ਇਹ ਤੋਂ ਪਹਿਲਾਂ ਬਾਰਾਂ ਤੇਰਾਂ ਲੱਖ ਰੁਪਏ ਉਹਨਾਂ ਦਾ ਲੱਗ ਗਿਆ। ਪਤਾ ਨਹੀਂ ਕਿਵੇਂ ਕਿਵੇਂ ਤੇ ਸੰਗਤ ਨੇ ਪਿੰਡ ਦੀ ਨੇ ਇਕੱਠੇ ਹੋ ਕੇ ਲਿਜਾ ਕੇ ਉੱਥੇ ਕੁਝ ਪੈਸਿਆਂ ਦਾ ਇੰਤਜ਼ਾਮ ਕੀਤਾ, ਜਮ੍ਹਾਂ ਕਰਾਏ ਜਾਂ ਜ਼ਿੰਮੇਵਾਰੀ ਚੱਕੀ ਹੈ ਡਾਕਟਰ ਤੋਂ, ਤੇ ਹਜੇ ਹੋਰ ਪਤਾ ਨਹੀਂ ਕੀ ਖਰਚਾ। ਗੁਰੂ ਕਿਰਪਾ ਕਰੇ, ਬੱਚੇ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਮੇਰੀ ਬੇਨਤੀ ਹੈ ਸਮੁੱਚੀਆਂ ਸੰਗਤਾਂ ਨੂੰ ਕਿ ਮੈਂ ਇਸ ਵੀਡੀਓ ਦੇ ਵਿੱਚ ਉਸ ਬੱਚੇ ਦੀ ਫੋਟੋ ਵੀ ਐਡਿਟ ਕਰ ਰਿਹਾ, ਭਾਈ ਬਲਵੀਰ ਸਿੰਘ ਦੀ ਫੋਟੋ ਵੀ ਭੇਜ ਰਿਹਾ ਤੇ ਨਾਲ ਉਹਨਾਂ ਦਾ ਇੱਕ ਗੂਗਲ ਪੇ ਜਿਹੜਾ ਨੰਬਰ ਭੇਜ ਰਿਹਾ ਮੈਂ, ਮੋਬਾਈਲ ਦਾ ਨੰਬਰ, ਗੂਗਲ ਅਕਾਊਂਟ ਆ ਉਹ। ਤੋ ਸੰਗਤਾਂ ਨੂੰ ਬੇਨਤੀ ਹੈ, ਬਸ ਬਹੁਤੀ ਵੀਡੀਓ ਮੈਂ ਲੰਬੀ ਨਹੀਂ ਕਰਨੀ, ਕਿ ਜਿੰਨੀ ਕੋਈ ਕਰ ਸਕਦਾ ਮਦਦ, ਥੋੜ੍ਹੀ ਤੋਂ ਥੋੜ੍ਹੀ ਤੇ ਬਹੁਤੀ ਤੋਂ ਬਹੁਤੀ, ਕਿਉਂਕਿ ਖਰਚਾ ਬਹੁਤ ਵੱਡਾ ਹੈ, ਗੁਰਸਿੱਖ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਸਾਡਾ ਫਰਜ਼ ਹੈ ਸਾਰਿਆਂ ਦਾ ਕਿ ਉਹਦਾ ਆਪਾਂ ਵੱਧ ਤੋਂ ਵੱਧ ਸਾਥ ਦੇ ਸਕੀਏ, ਉਸ ਬੱਚੇ ਦੀ ਮਦਦ ਹੋ ਸਕੇ। ਤੇ ਇਹ ਤਿੰਨ ਜਾਂ ਚਾਰ ਪਰਿਵਾਰਾਂ ਦਾ ਇੱਕ ਬੱਚਾ ਸਹਾਰਾ ਹੈ, ਗੁਰੂ ਕਿਰਪਾ ਕਰੇ ਉਹਨੂੰ ਤੰਦਰੁਸਤੀ ਬਖਸ਼ੇ, ਉਹਦਾ ਇਲਾਜ ਹੋ ਸਕੇ। ਸੋ ਬੇਨਤੀ ਹੈ ਕਿ ਇਸ ਗੂਗਲ ਅਕਾਊਂਟ ਦੇ ਵਿੱਚ ਜਿੰਨਾ ਤੁਹਾਡੇ ਤੋਂ ਸਰਦਾ ਹੈ, ਕੋਈ ਥੋੜ੍ਹੇ ਤੋਂ ਥੋੜ੍ਹੇ ਵਾਲਾ, ਕੋਈ ਸੌ ਪੰਜਾਹ ਰੁਪਏ ਵਾਲਾ, ਉਹ ਵੀ ਮੇਰਾ ਵੀਰ ਮਦਦ ਕਰੇ। ਜਿਹੜਾ ਕੋਈ ਹਜ਼ਾਰਾਂ 'ਚ ਜਾਂ ਵੱਡੀ ਗਿਣਤੀ ਜਿੰਨੀ ਕਰ ਸਕਦਾ, ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।